ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਅੱਜ ਮੇਰੇ ਹਸਬੈਂਡ ਦਾ ਦਿਲ ਕੀਤਾ ਆਪਾਂ ਕੁਝ ਖਾਣ ਜਾਈਏ ਤੇ ਨਾਈਟ ਈਵਨਿੰਗ ਦਾ ਹੀ ਟਾਈਮ ਹੈ ਮੇਰੇ ਤੋਂ। ਤੇ ਅੱਜ ਸਾਡਾ ਮਨ ਸੀਗਾ ਕੁਝ ਈਵਨਿੰਗ ਬਾਹਰ ਕੁਝ ਖਾਣ ਨੂੰ, ਤੇ ਮੇਰੇ ਹਸਬੈਂਡ ਨੂੰ ਸੀਗਾ ਕਿ ਅਸੀਂ ਬਾਹਰ ਛੋਲੇ ਭਟੂਰੇ ਖਾਈਏ। ਤੇ ਸਰਚ ਕਰ ਰਹੇ ਹਾਂ ਕਿੱਥੇ ਵਧੀਆ ਮਿਲਣਗੇ। ਤੇ ਮੋਹਾਲੀ ਵਿੱਚ ਤੇ ਅਸੀਂ ਸੋਚ ਰਹੇ ਹਾਂ 10 ਫੇਸ ਜਾਣਾ ਜਾਂ 11 ਫੇਸ। 10 ਫੇਸ ਸਾਊਥ ਵਾਲਿਆਂ ਕੋਲ ਚੱਲੀਏ, ਸਾਊਥ ਵਾਲਿਆਂ ਦੇ ਚੱਲਾਂਗੇ ਉੱਥੇ। ਤੇ ਮੈਂ ਲਗਾਇਆ ਅੱਜ ਆਈਲਾਈਨਰ, ਵੈਸੇ ਮੈਂ ਅੱਗੇ ਵੀ ਲਗਾਣੀ ਹੈ, ਤੇ ਅੱਜ ਮੈਂ ਬਹੁਤ ਸਸਤੇ ਜਿਹੇ ਬ੍ਰਾਂਡ ਦਾ ਆਈਲਾਈਨਰ ਲਗਾਇਆ। ਐਮਰਜੈਂਸੀ ਟਾਈਮ ਲਿਆ ਸੀਗਾ, ਤਾਂ ਮੈਂ ਤੁਹਾਨੂੰ ਦੱਸੂੰਗੀ ਕਿਹੜੀ ਕੰਪਨੀ ਦਾ। ਤੇ ਬਹੁਤ ਅੱਛਾ ਲੱਗਾ ਮੈਨੂੰ, ਅੱਛਾ ਲੱਗਾ। ਕਈ ਵਾਰ ਹੁੰਦਾ ਕਿ ਸਸਤੀ ਚੀਜ਼ ਲਈਏ ਤਾਂ ਬਹੁਤ ਵਧੀਆ ਲੱਗਦੀ ਹੈ। ਤੇ ਮੈਂ ਬਿਲਕੁਲ ਦਾ ਸਿੰਪਲ ਜਿਹੀ ਤਿਆਰ ਹੋ ਕੇ ਨਿਕਲ ਗਈ ਔਰ ਮੇਰੇ ਹਸਬੈਂਡ ਨੂੰ ਡਰਾਈਵ ਕਰ ਰਹੇ ਆ। ਤੇ ਅੱਗੇ ਮੈਂ ਬਲੌਗ 'ਚ ਦੱਸੂੰਗੀ ਆਪਾਂ ਕਿੱਥੇ ਪਹੁੰਚੇ। ਫਾਈਨਲ ਕੁਛ ਨਹੀਂ ਪਤਾ ਅਸੀਂ ਕਿੱਥੇ ਜਾਣਾ ਹਜੇ, ਤੇ ਫਾਈਨਲ ਹਜੇ ਹੋਏਗਾ ਹੌਲੀ ਹੌਲੀ। ਮੈਂ ਤਾਂ ਵੈਸੇ ਚਾਂਪ ਖਾਣਾ ਜ਼ਿਆਦਾ ਪਸੰਦ ਕਰਦੀ ਹਾਂ, ਪਰ ਭੁੱਖ ਮੈਨੂੰ ਵੀ ਬਹੁਤ ਜ਼ਿਆਦਾ ਲੱਗੀ ਹੈ। ਛੋਲੇ ਭਟੂਰੇ ਤੇ ਨਹੀਂ ਖਾਊਂਗੀ, ਇਹਨਾਂ ਨੇ ਖਾਣੇ ਆ। ਬਾਕੀ ਮੈਂ ਤੁਹਾਨੂੰ ਦੱਸੂੰਗੀ ਮੈਂ ਕੀ ਖਾਣਾ, ਜੇ ਮੈਨੂੰ ਖੁਦ ਨਹੀਂ ਪਤਾ ਕੀ ਖਾਣਾ ਹੈ। ਤੇ ਅਸੀਂ ਚੱਲੇ ਸੀ ਪਹਿਲਾਂ 7 ਫੇਸ, 7 ਫੇਸ ਵਾਲੀ ਸਾਈਡ ਜਾਣਾ, ਸੋਹਾਣਾ ਸਾਹਿਬ ਗੁਰਦੁਆਰੇ ਵਾਲੀ ਸਾਈਡ ਬਹੁਤ ਟ੍ਰੈਫਿਕ ਹੈ, ਇਸ ਕਰਕੇ ਨਹੀਂ ਉੱਧਰ ਆਪਾਂ ਗਏ। ਤੇ ਹੁਣ ਅਸੀਂ ਸੋਚਦੇ ਪਏ ਹਾਂ ਕਿ ਆਪਾਂ ਇੱਧਰ 10 ਫੇਸ ਵੱਲ ਚੱਲ ਜਾਈਏ, ਕਿਉਂ ਟਾਈਮ ਵੇਸਟ ਕਰਨਾ, ਕਿਉਂਕਿ ਭੁੱਖ ਨਾਲ ਵੈਸੇ ਵੀ ਜਾਨ ਨਿਕਲਦੀ ਪਈ ਹੈ ਸਾਡੀ। ਤੁਹਾਨੂੰ ਅੱਗੇ ਦੱਸਦੀ ਹਾਂ ਕਿੱਥੇ ਜਾਂਦੇ ਹਾਂ। ਫਾਈਨਲੀ ਹਜੇ ਕੁਛ ਨਹੀਂ ਸਮਝ ਨਹੀਂ ਆ ਰਿਹਾ, ਜਿੱਥੇ ਵਧੀਆ ਮਿਲ ਗਿਆ ਆਪਾਂ ਉੱਥੇ ਖਾ ਲੈਣਾ ਹੈ ਨਾ।
ਅਸੀਂ ਸਾਗਰ ਰਤਨਾ ਤੇ ਪਹੁੰਚ ਗਏ। ਸਾਗਰ ਰਤਨਾ ਜਾ ਕੇ ਮੇਰੇ ਹਸਬੈਂਡ ਮੈਨਿਊ ਦੇਖਣ ਲੱਗ ਪਏ ਤੇ ਮੈਨਿਊ ਦੇਖਣ ਤੋਂ ਬਾਅਦ ਕੁਛ ਸਿਲੈਕਟ ਨਹੀਂ ਹੋਇਆ। ਕਹਿੰਦੇ ਤੁਸੀਂ ਵੀ ਕੁਛ ਖਾ ਲਓ, ਤੇ ਮੈਂ ਕਿਹਾ ਮੇਰਾ ਮਨ ਕੁਛ ਵੀ ਨਹੀਂ ਹੈ ਖਾਣ ਦਾ, ਤੁਸੀਂ ਖਾਵੋ ਜੋ ਖਾਣਾ। ਤੇ ਬਹੁਤ ਲੇਟ ਹੋ ਗਏ ਸੀ, ਬਹੁਤ ਟਾਈਮ ਲੱਗ ਗਿਆ ਸੀਗਾ। ਇਹਨਾਂ ਨੇ ਲਗਾਤਾ ਅੱਧਾ ਘੰਟਾ ਬਿਲਕੁਲ ਲਗਾਤਾ ਸੀ ਪੂਰਾ ਦਾ ਪੂਰਾ। ਪਰ ਭੁੱਖ ਨਾਲ ਬਿਲਕੁਲ ਜਾਨ ਨਿਕਲ ਰਹੀ ਸੀ ਤੇ ਮੈਂ ਫਾਈਨਲੀ ਸੋਚ ਲਿਆ ਕਿ ਮੈਂ ਉੱਠ ਗਈ ਹਾਂ, ਹੁਣ ਮੈਂ ਨਹੀਂ ਖਾਣਾ ਇੱਥੋਂ ਕੁਛ ਵੀ। ਤੇ ਫਿਰ ਮੇਰੇ ਹਸਬੈਂਡ ਦੇ ਨਹੀਂ ਨਹੀਂ, ਤੂੰ ਬੈਠ ਜਾ ਥੋੜ੍ਹੀ ਦੇਰ, ਆਪਾਂ ਵੇਟ ਕਰ ਲੈਂਦੇ ਹਾਂ। ਮੈਂ ਚਲੋ ਵੇਟ ਕਰ ਲਿਆ। ਤੇ ਚਲੋ ਆ ਗਏ ਛੋਲੇ ਭਟੂਰੇ ਤੇ ਹੁਣ ਖਾਧੇ ਤੇ ਬਾਏ ਬਾਏ ਸਾਗਰ ਰਤਨਾ ਨੂੰ।
ਫਾਈਨਲੀ ਅਸੀਂ ਆ ਗਏ ਛੋਲੇ ਭਟੂਰੇ ਖਾ ਕੇ ਸਾਗਰ ਰਤਨਾ 10 ਫੇਸ।
ਛੋਲੇ ਭਟੂਰੇ ਖਾ ਕੇ।
ਕਿੱਥੇ ਖਾਦੇ? 10 ਫੇਸ।
10 ਫੇਸ ਸਾਗਰ ਰਤਨਾ।
ਸਾਗਰ ਰਤਨਾ ਦੇ। ਤੇ ਮਤਲਬ ਇਹਨਾਂ ਨੇ ਕਿਹਾ ਸੀ ਠੀਕ ਸੀਗਾ, ਤੇ ਬਟ ਇਹ ਹੈ ਕਿ ਉਹਨਾਂ ਦੇ ਜਿਹੜੇ ਭਟੂਰੇ ਸੀਗੇ ਨਾ, ਉਹ ਮਤਲਬ ਤਾਜ਼ੇ ਸੀਗੇ। ਉਹਨਾਂ ਨੇ ਜਿੱਦਾਂ ਪਹਿਲਾਂ ਮੈਦਾ ਬਣਾ ਕੇ ਰੱਖਦੇ ਉੱਦਾਂ ਨਹੀਂ ਸੀ, ਪਰ ਠੀਕ ਸੀਗਾ। ਲੌਂਗ ਡਰਾਈਵ ਤੇ ਵੀ ਨਾ, ਸ਼ਾਰਟ ਡਰਾਈਵ ਤੇ ਗਈ ਆਪਣੇ ਹਸਬੈਂਡ ਨਾਲ, ਬਹੁਤ ਮਜ਼ਾ ਆਇਆ। ਤੇ ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ ਨਾਈਟ। ਤੇ ਅੱਜ ਦਾ ਹੋ ਗਿਆ ਸਾਡਾ ਬਾਹਰ ਸਾਗਰ ਰਤਨਾ ਜਾਣ ਦਾ ਵਲੌਗ। ਅਸੀਂ ਮਿਲਦੇ ਹਾਂ ਫਿਰ ਤੁਹਾਨੂੰ ਨਾਈਟ ਡਿਨਰ ਵਿੱਚ। ਤਾਂ ਬਾਏ ਬਾਏ।